ਧਨਾਸਰੀ ਮਹੱਲਾ ਪੰਜਵਾਂ ਘਰ 12ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਬੰਦਨਾ ਹਰਿ ਬੰਦਨਾ ਗੁਣ ਗਾਵਹੁ ਗੋਪਾਲ ਰਾਇ। ਰਹਾਉ। ਬੰਦਨਾ ਹਰਿ ਬੰਦਨਾ ਗੁਣ ਗਾਵਹੁ ਗੋਪਾਲ ਰਾਇ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਧਨਾਸਰੀ ਦੇ ਵਿੱਚ, ਅੰਗ 683, 684 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਬੰਦਨਾ ਹਰਿ ਬੰਦਨਾ, ਅਰਥਾਤ ਕਿ ਸਾਡੀ ਨਮਸਕਾਰ ਹੈ ਉਸ ਹਰੀ ਪਰਮੇਸ਼ਰ ਜੀ ਨੂੰ ਨਮਸਕਾਰ ਹੈ। ਕਹਿੰਦੇ ਗੁਣ ਗਾਵਹੁ ਗੋਪਾਲ ਰਾਏ, ਅਰਥਾਤ ਕਿ ਗੁਣਾਂ ਨੂੰ ਗਾਉਣਾ ਕਰਦੇ ਹਾਂ ਸ੍ਰਿਸ਼ਟੀ ਨੂੰ ਪਾਲਣ ਵਾਲੇ ਗੋਪਾਲ ਰਾਏ ਜੀ ਦੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਵੱਡਾ ਭਾਗ ਭੇਟੇ ਗੁਰਦੇਵਾ, ਭਾਗ ਬਹੁਤ ਵੱਡੇ ਹੋਣ ਤੇ ਗੁਰਦੇਵ ਸਤਿਗੁਰੂ ਪਾਤਸ਼ਾਹ ਜੀਆਂ ਦੇ ਨਾਲ ਭੇਟ ਅਥਵਾ ਮਿਲਣੀ ਹੁੰਦੀ ਹੈ। ਕਹਿੰਦੇ ਕੋਟ ਅਪਰਾਧ ਮਿਟੇ ਹਰ ਸੇਵਾ, ਜੇ ਹਰੀ ਪਰਮੇਸ਼ਰ ਦੀ ਸੇਵਾ ਅਥਵਾ ਸਿਮਰਨ ਕਰਨਾ ਕਰੀਏ ਤਾਂ ਮਹਾਰਾਜ ਕਹਿੰਦੇ ਕਰੋੜਾਂ ਹੀ ਅਪਰਾਧ ਮਿਟ ਜਾਂਦੇ ਹਨ। ਕਹਿੰਦੇ ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਚਰਨ ਕਮਲ ਜਾ ਕਾ ਮਨ ਰਾਪੈ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਦਾ ਮਨ ਹਰੀ ਪਰਮੇਸ਼ਰ ਜੀ ਦੇ ਕਮਲ ਦੇ ਫੁੱਲਾਂ ਵਰਗੇ ਚਰਨਾਂ ਦੇ ਨਾਲ ਰੰਗਿਆ ਜਾਵੇ। ਕਹਿੰਦੇ ਸੋਗ ਅਗਨ ਤਿਸ ਜਨ ਨਾ ਵਿਆਪੈ, ਤੇ ਉਸ ਜਨ ਅਥਵਾ ਹਰੀ ਦੇ ਦਾਸ ਨੂੰ ਸੋਗ ਰੂਪ ਅਗਨੀ ਕਦੇ ਵੀ ਵਿਆਪਦੀ ਨਹੀਂ, ਮਾਯੂਸੀ ਦੀ ਅੱਗ ਕਦੇ ਵੀ ਪਾਉਂਦੀ ਨਹੀਂ। ਕਹਿੰਦੇ ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪਹੁ ਹਰ ਰੰਗੇ। ਸਾਗਰ ਤਰਿਆ ਸਾਧੂ ਸੰਗੇ, ਅਰਥਾਤ ਕਿ ਸਾਧ ਸਤਿਗੁਰੂ ਦਾ ਸੰਗ ਕਰਕੇ ਸੰਸਾਰ ਰੂਪੀ ਸਮੁੰਦਰ ਨੂੰ ਤਰਨਾ ਕੀਤਾ ਹੈ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਨਿਰਭਉ ਨਾਮ ਜਪਹੁ ਹਰ ਰੰਗੇ, ਅਰਥਾਤ ਕਿ ਨਿਰਭਉ ਪਰਮੇਸ਼ਰ ਜੀ ਦੇ ਨਾਮ ਨੂੰ ਜਪਣਾ ਕਰਦੇ ਹਾਂ ਹਰੀ ਦੇ ਪ੍ਰੇਮ ਸਹਿਤ। ਕਹਿੰਦੇ ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨ ਆਵੈ ਨੇੜੇ।
ਪਰ ਧਨ ਦੋਖ ਕਿਛ ਪਾਪ ਨ ਫੇੜੇ, ਅਰਥਾਤ ਕਿ ਪਰਾਏ ਧਨ ਨੂੰ ਚੁਰਾਉਣੇ ਵਾਲਾ ਐਬ ਅਤੇ ਕੋਈ ਪਾਪ ਵਗੈਰਾ ਤੇ ਫੇੜ ਅਰਥਾਤ ਕੋਈ ਬੁਰਾ ਕਰਮ ਵੀ ਹੁਣ ਸਾਡੇ ਨੇੜੇ ਨਹੀਂ ਢੁਕਦਾ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਜਮ ਜੰਦਾਰ ਨਾ ਆਵੈ ਨੇੜੇ। ਹੁਣ ਜੰਦਾਰ ਅਰਥਾਤ ਕਿ ਜੰਦਾਲ ਜਾਂ ਵਹਿਸ਼ੀ ਜਮਦੂਤ ਵੀ ਹੁਣ ਸਾਡੇ ਨੇੜੇ ਵੀ ਨਹੀਂ ਢੁਕਦਾ। ਕਹਿੰਦੇ, ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰਹਿ ਪ੍ਰਭ ਸਰਣਾਈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਅਰਥਾਤ ਕਿ ਹੁਣ ਸਾਡੇ ਹਿਰਦੇ ਦੇ ਵਿੱਚ ਚਿਰਾਂ ਤੋਂ ਬਲ ਰਹੀ ਤ੍ਰਿਸ਼ਨਾ ਰੂਪੀ ਅਗਨੀ, ਭੁੱਖਾਂ ਭਟਕਣਾਵਾਂ ਲਾਲਸਾਵਾਂ ਦੀ ਅੱਗ ਪ੍ਰਭੂ ਪਰਮੇਸ਼ਰ ਨੇ ਆਪ ਬੁਝਾ ਦਿੱਤੀ, ਮਾਨੋ ਨਾਮ ਰੂਪੀ ਜਲ ਦਾ ਤਰੌਂਕਾ ਮਾਰ ਕੇ। ਔਰ ਮਹਾਰਾਜ ਕਹਿੰਦੇ, ਨਾਨਕ ਉਧਰਹਿ ਪ੍ਰਭ ਸਰਣਾਈ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਪ੍ਰਭੂ ਪਰਮੇਸ਼ਰ ਜੀ, ਮਾਲਕ ਸੁਆਮੀ ਜੀ, ਤੁਹਾਡੀ ਸ਼ਰਨ ਦੇ ਵਿੱਚ ਆ ਕੇ ਹੁਣ ਅਸੀਂ ਉੱਧਰ ਗਏ, ਤਰ ਗਏ ਸੰਸਾਰ ਸਮੁੰਦਰ ਤੋਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਤ੍ਰਿਪਤ ਭਈ ਸਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਤ੍ਰਿਪਤ ਭਈ ਸਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਅਰਥਾਤ ਕਿ ਜਿਹੜਾ ਮਨ ਕਰਕੇ, ਤਨ ਕਰਕੇ, ਰਸਨਾ ਦੇ ਨਾਲ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਤ੍ਰਿਪਤ ਭਈ ਸਚ ਭੋਜਨ ਖਾਇਆ, ਅਰਥਾਤ ਕਿ ਇਹੀ ਅਸਲ ਦੇ ਵਿੱਚ ਅਸੀਂ ਸੱਚ ਰੂਪ ਭੋਜਨ ਨੂੰ ਛਕਣਾ ਕੀਤਾ, ਜਿਹਦੇ ਨਾਲ ਸਾਡੀ ਤ੍ਰਿਪਤੀ ਹੋਈ ਹੈ। ਕਹਿੰਦੇ, ਜੀਵਨਾ ਹਰਿ ਜੀਵਨਾ, ਜੀਵਨ ਹਰਿ ਜਪ ਸਾਧ ਸੰਗ। ਰਹਾਉ। ਜੀਵਨਾ ਹਰਿ ਜੀਵਨਾ, ਅਰਥਾਤ ਕਿ ਉਹ ਹਰੀ ਪਰਮੇਸ਼ਰ ਹੀ ਅਸਲ ਦੇ ਵਿੱਚ ਸਾਡਾ ਜੀਵਨ ਹੈ, ਉਹ ਹਰੀ ਪਰਮੇਸ਼ਰ ਹੀ ਸਾਡਾ ਜੀਵਨ ਹੈ। ਕਹਿੰਦੇ, ਜੀਵਨ ਹਰ ਜਪ ਸਾਧ ਸੰਗ, ਅਰਥਾਤ ਕਿ ਜਿਹੜਾ ਅਸੀਂ ਸਾਧ ਸਤਿਗੁਰੂ ਦਾ ਸੰਗ ਕਰਕੇ ਹਰੀ ਪਰਮੇਸ਼ਰ ਨੂੰ ਜਪਣਾ ਕਰਦੇ ਹਾਂ, ਇਹੀ ਅਸਲ ਦੇ ਵਿੱਚ ਸਾਡਾ ਜੀਵਨ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਅਨਕ ਪ੍ਰਕਾਰੀ ਬਸਤਰ ਓਢਾਏ, ਅਨਦਿਨ ਕੀਰਤਨ ਹਰ ਗੁਣ ਗਾਏ। ਅਨਕ ਪ੍ਰਕਾਰੀ ਬਸਤਰ ਓਢਾਏ, ਅਨਦਿਨ ਕੀਰਤਨ ਹਰ ਗੁਣ ਗਾਏ। ਰਾਤ ਦਿਨ ਜਿਹੜਾ ਹਰੀ ਪਰਮੇਸ਼ਰ ਦੇ ਨਾਮ ਦੇ ਕੀਰਤਨ ਅਥਵਾ ਹਰੀ ਦੇ ਗੁਣਾਂ ਨੂੰ ਗਾਉਣਾ ਕਰਦੇ ਹਾਂ। ਮਹਾਰਾਜ ਕਹਿੰਦੇ, ਇਹੋ ਹੀ ਸਾਡੇ ਅਨੇਕਾਂ ਪ੍ਰਕਾਰ ਦੇ ਬਸਤਰ ਓਢਣੇ ਹਨ, ਪੋਸ਼ਾਕੇ ਪਹਿਨਣੇ ਹਨ। ਕਹਿੰਦੇ, ਹਸਤੀ ਰਥ ਅਸ ਅਸਵਾਰੀ, ਹਰਿ ਕਾ ਮਾਰਗ ਹਿਰਦੈ ਨਿਹਾਰੀ। ਹਸਤੀ ਰਥ ਅਸ ਅਸਵਾਰੀ, ਹਰਿ ਕਾ ਮਾਰਗ ਹਿਰਦੈ ਨਿਹਾਰੀ। ਅਰਥਾਤ ਕਿ ਹਰੀ ਪਰਮੇਸ਼ਰ ਜੀ ਦੇ ਮਾਰਗ ਨੂੰ ਜਿਹੜਾ ਹਿਰਦੇ ਦੇ ਨਾਲ ਨਿਹਾਰਨਾ ਕਰਦੇ ਹਾਂ, ਪਰਮਾਰਥ ਦੇ ਪੰਧ ਨੂੰ ਜਿਹੜਾ ਅਸੀਂ ਆਪਣੇ ਹਿਰਦੇ ਦੇ ਨਾਲ ਤੱਕਣਾ ਕਰਦੇ ਹਾਂ, ਇਹੀ ਅਸਲ ਦੇ ਵਿੱਚ ਹਾਥੀਆਂ, ਰੱਥਾਂ, ਘੋੜਿਆਂ ਦੀ ਅਸਵਾਰੀ ਆ ਸਾਡੇ ਲਈ। ਕਹਿੰਦੇ ਮਨ ਤਨ ਅੰਤਰ ਚਰਨ ਧਿਆਇਆ, ਹਰ ਸੁਖ ਨਿਧਾਨ ਨਾਨਕ ਦਾਸ ਪਾਇਆ। ਮਨ ਤਨ ਅੰਤਰ ਚਰਨ ਧਿਆਇਆ, ਮਨ ਅਤੇ ਤਨ ਦੇ ਅੰਦਰ ਹੁਣ ਅਸੀਂ ਹਰੀ ਪਰਮੇਸ਼ਰ ਦੇ ਚਰਨਾਂ ਨੂੰ ਧਿਆਉਣਾ ਕੀਤਾ ਹੈ। ਕਹਿੰਦੇ ਹਰ ਸੁਖ ਨਿਧਾਨ ਨਾਨਕ ਦਾਸ ਪਾਇਆ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਾਸਾਂ ਨੇ, ਹੇ ਸੁੱਖਾਂ ਦੇ ਖਜ਼ਾਨੇ ਹਰੀ ਰੂਪ ਜੀ, ਅਸੀਂ ਤੁਹਾਨੂੰ ਪਾਉਣਾ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਗੁਰ ਕੇ ਚਰਨ ਜੀ ਕਾ ਨਿਸਤਾਰਾ, ਸਮੁੰਦ ਸਾਗਰ ਜਿਨ ਖਿਨ ਮਹਿ ਤਾਰਾ। ਰਹਾਉ। ਗੁਰ ਕੇ ਚਰਨ ਜੀ ਕਾ ਨਿਸਤਾਰਾ। ਗੁਰੂ ਮਹਾਰਾਜ ਜੀਆਂ ਦੇ ਪਵਿੱਤਰ ਚਰਨ ਹੀ ਮਹਾਰਾਜ ਕਹਿੰਦੇ ਹੁਣ ਸਾਡੇ ਜੀ ਦਾ ਨਿਸਤਾਰਾ ਹਨ, ਰੂਹ ਦਾ ਪਾਰ ਉਤਾਰਾ ਹਨ। ਸਮੁੰਦ ਸਾਗਰ ਜਿਨ ਖਿਨ ਮਹਿ ਤਾਰਾ, ਅਰਥਾਤ ਕਿ ਜਿਨ੍ਹਾਂ ਨੇ ਸਾਨੂੰ ਸੰਸਾਰ ਰੂਪੀ ਸਮੁੰਦਰ ਤੋਂ, ਸੰਸਾਰ ਰੂਪੀ ਸਾਗਰ ਤੋਂ ਇੱਕ ਖਿਣ ਦੇ ਵਿੱਚ, ਭਾਵ ਕਿ ਕੇਵਲ ਅੱਖ ਪਲਕਾਰੇ ਦੇ ਵਿੱਚ ਹੀ ਤਾਰ ਦਿੱਤਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕੋਈ ਹੋਆ ਕਰਮ ਰਤ, ਕੋਈ ਤੀਰਥ ਨਾਇਆ, ਦਾਸੀ ਹਰਿ ਕਾ ਨਾਮ ਧਿਆਇਆ। ਕੋਈ ਹੋਆ ਕਰਮ ਰਤ, ਅਰਥਾਤ ਕਿ ਕੋਈ ਕਰਮੀ ਕਾਂਡੀ ਪੁਰਸ਼, ਕਰਮ ਰਤ ਭਾਵ ਕਿ ਕਰਮਾਂ ਦਾ ਪ੍ਰੇਮੀ ਹੋਇਆ, ਕਰਮਾਂ ਕਾਂਡਾਂ ਦਾ ਪ੍ਰੇਮੀ ਹੋਇਆ। ਅਤੇ ਮਹਾਰਾਜ ਕਹਿੰਦੇ ਕਿਸੇ ਨੇ ਤੀਰਥਗਾਮੀ ਹੋ ਕੇ ਤੀਰਥਾਂ ਤੇ ਇਸ਼ਨਾਨ ਕਰਨਾ ਕੀਤਾ ਹੈ। ਪਰੰਤੂ ਮਹਾਰਾਜ ਕਹਿੰਦੇ ਦਾਸੀ ਹਰਿ ਕਾ ਨਾਮ ਧਿਆਇਆ। ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਾਸਾਂ ਨੇ ਹਰੀ ਜੀ ਤੁਹਾਡੇ ਨਾਮ ਨੂੰ ਧਿਆਉਣਾ ਕੀਤਾ ਹੈ ਕੁੱਲ ਕਰਮਾਂ ਕਾਂਡਾਂ ਨੂੰ ਛੱਡ ਕੇ। ਕਹਿੰਦੇ ਬੰਧਨ ਕਾਟਨ ਹਾਰ ਸੁਆਮੀ, ਜਨ ਨਾਨਕ ਸਿਮਰੈ ਅੰਤਰ ਜਾਮੀ।
ਬੰਧਨ ਕਾਟਨਹਾਰ ਸੁਆਮੀ, ਮਾਇਆ ਅਥਵਾ ਇਬਾਂ ਔਗਣਾਂ ਦੇ ਬੰਧਨਾਂ ਨੂੰ ਕੱਟਣ ਹਾਰਾ ਹੈ ਉਹ ਸੁਆਮੀ ਜੀ, ਮਾਲਕ ਪਰਮੇਸ਼ਰ ਜੀ। ਕਹਿੰਦੇ ਜਨ ਨਾਨਕ ਸਿਮਰੈ ਅੰਤਰਜਾਮੀ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੁਣ ਅਸੀਂ ਅੰਦਰ ਦੀਆਂ ਜਾਣਨ ਵਾਲੇ ਅੰਤਰਜਾਮੀ ਪਰਮੇਸ਼ਰ ਨੂੰ ਸਿਮਰਨਾ ਕਰਦੇ ਹਾਂ, ਚੇਤੇ ਕਰਨਾ ਕਰਦੇ ਹਾਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਕਿਤਾ ਪ੍ਰਕਾਰ ਨਾ ਤੂਟੋ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ। ਰਹਾਉ। ਕਿਤਾ ਪ੍ਰਕਾਰ ਨਾ ਤੂਟੋ ਪ੍ਰੀਤ। ਮਹਾਰਾਜ ਕਹਿੰਦੇ ਕਿਸੇ ਤਰੀਕੇ ਦੇ ਨਾਲ ਵੀ ਸਾਡੀ ਤੇਰੇ ਨਾਲੋਂ ਪ੍ਰੀਤ ਨਾ ਟੁੱਟੇ ਹਰੀ ਪਰਮੇਸ਼ਰ ਜੀ। ਕਹਿੰਦੇ ਦਾਸ ਤੇਰੇ ਕੀ ਨਿਰਮਲ ਰੀਤ, ਤੇ ਸਾਡੀ ਤੇਰੇ ਦਾਸਾਂ ਦੀ ਇਹੀ ਪਵਿੱਤਰ ਰੀਤੀ ਹੈ ਕਿ ਤੇਰੇ ਚਰਨਾਂ ਦੇ ਨਾਲ ਸਾਡਾ ਪ੍ਰੇਮ ਬਣਿਆ ਹੀ ਰਹਿੰਦਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜੀ ਪ੍ਰਾਨ ਮਨ ਧਨ ਤੇ ਪਿਆਰਾ, ਹਉਮੈ ਬੰਧ ਹਰ ਦੇਵਨ ਹਾਰਾ। ਜੀ ਪ੍ਰਾਨ ਮਨ ਧਨ ਤੇ ਪਿਆਰਾ, ਅਰਥਾਤ ਕਿ ਸਾਡੇ ਜੀ ਅਥਵਾ ਰੂਹ ਤੋਂ ਵੀ, ਸਾਡੇ ਪ੍ਰਾਣਾਂ ਤੋਂ ਵੀ, ਸਾਡੇ ਮਨ ਤੋਂ ਵੀ, ਸਾਡੇ ਧਨ ਤੋਂ ਵੀ ਪਿਆਰਾ ਹੈ ਹਰੀ ਪਰਮੇਸ਼ਰ। ਕਹਿੰਦੇ ਹਉਮੈ ਬੰਧ ਹਰ ਦੇਵਨ ਹਾਰਾ, ਅਰਥਾਤ ਕਿ ਉਹ ਹਰੀ ਪਰਮੇਸ਼ਰ ਹਉਮੈ ਨੂੰ ਬੰਨਾ ਲਾਉਣੇ ਵਾਲਾ ਹੈ। ਕਹਿੰਦੇ ਚਰਨ ਕਮਲ ਸਿਉ ਲਾਗੋ ਨੇਹ, ਨਾਨਕ ਕੀ ਬੇਨੰਤੀ ਏਹ। ਚਰਨ ਕਮਲ ਸਿਉ ਲਾਗੋ ਨੇਹ, ਅਰਥਾਤ ਕਿ ਹਰੀ ਪਰਮੇਸ਼ਰ ਜੀ ਤੁਹਾਡੇ ਕਮਲ ਦੇ ਫੁੱਲਾਂ ਵਰਗੇ ਚਰਨਾਂ ਦੇ ਨਾਲ ਸਾਡਾ ਨੇਹ ਅਥਵਾ ਪਿਆਰ ਲੱਗ ਜਾਵੇ। ਕਹਿੰਦੇ ਨਾਨਕ ਕੀ ਬੇਨੰਤੀ ਏਹ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਹਰੀ ਪਰਮੇਸ਼ਰ ਜੀ, ਸਾਡੀ ਇਹੀ ਬੇਨਤੀ, ਇਹੀ ਜੋਦੜੀ ਫਰਿਆਦ ਹੈ ਕਿ ਤੁਹਾਡੇ ਕਮਲ ਦੇ ਫੁੱਲਾਂ ਵਰਗੇ ਚਰਨਾਂ ਨਾਲ ਸਾਡਾ ਪਿਆਰ ਲੱਗ ਜਾਵੇ। ਸੋ ਅੱਗੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਅਗਲੇ ਬਚਨ ਦੇ ਵਿੱਚ ਕਿਰਪਾ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਧਨਾਸਰੀ ਮਹੱਲਾ ਨਾਵਾਂ। ਕਾਹੇ ਰੇ ਮਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ।
ਰਹਾਉ। ਕਾਹੇ ਰੇ ਬਨ ਖੋਜਨ ਜਾਈ, ਅਰਥਾਤ ਕਿ ਐ ਜੀਵ, ਤੂੰ ਕਾਹਦੇ ਲਈ ਜੰਗਲਾਂ ਦੇ ਵਿੱਚੋਂ ਹਰੀ ਪਰਮੇਸ਼ਰ ਨੂੰ ਖੋਜਣ ਦੇ ਲਈ, ਢੂੰਡਣ ਦੇ ਲਈ, ਲੱਭਣ ਦੇ ਲਈ ਜਾਂਦਾ ਹੈ? ਕਹਿੰਦੇ ਸਰਬ ਨਿਵਾਸੀ ਸਦਾ ਅਲੇਪਾ, ਉਹ ਸਾਰੀਆਂ ਥਾਵਾਂ ਦੇ ਵਿੱਚ ਹੀ ਨਿਵਾਸ ਕਰਦਾ, ਪਰੰਤੂ ਸਦਾ ਹੀ ਨਿਰਲੇਪ ਰਹਿੰਦਾ ਹੈ। ਤੋਹੀ ਸੰਗ ਸਮਾਈ, ਮਹਾਰਾਜ ਕਹਿੰਦੇ ਉਹ ਤੇਰੇ ਅੰਗ ਸੰਗ ਵੀ ਹੈ, ਤੇਰੇ ਵਿੱਚ ਵੀ ਸਮਾਇਆ ਹੋਇਆ ਹੈ, ਲੀਨ ਹੈ, ਭਰਪੂਰ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹਿ ਜੈਸੇ ਛਾਈ। ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜਹੁ ਭਾਈ। ਪੁਹਪ ਮਧ ਜਿਉ ਬਾਸ ਬਸਤ ਹੈ, ਪੁਹਪ ਅਰਥਾਤ ਕਿ ਪੁਸ਼ਪ ਜਾਂ ਫੁੱਲ ਦੇ ਵਿੱਚ ਕਰ ਜਿਵੇਂ ਵਾਸ਼ਨਾ ਵਸਦੀ ਹੈ, ਖੁਸ਼ਬੂ ਵਸਦੀ ਹੈ। ਅਤੇ ਮਹਾਰਾਜ ਕਹਿੰਦੇ ਮੁਕਰ ਮਾਹਿ ਜੈਸੇ ਛਾਈ, ਸ਼ੀਸ਼ੇ ਦੇ ਵਿੱਚ ਜਿਵੇਂ ਪਰਛਾਵਾਂ ਵਸਦਾ, ਪ੍ਰਤੀਬਿੰਬ ਵਸਦਾ, ਤਿਵੇਂ ਹਰੀ ਪਰਮੇਸ਼ਰ ਹਿਰਦੇ ਦੇ ਵਿੱਚ ਵਸਦਾ। ਮਹਾਰਾਜ ਕਹਿੰਦੇ ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜਹੁ ਭਾਈ। ਫੁੱਲ ਅਤੇ ਸ਼ੀਸ਼ੇ ਵਾਂਗੂ ਮਹਾਰਾਜ ਕਹਿੰਦੇ ਐਵੇਂ ਹੀ ਹਰੀ ਪਰਮੇਸ਼ਰ ਵੀ ਨਿਰੰਤਰ, ਭਾਵ ਕਿ ਇੱਕ ਟੱਕ ਜਾਂ ਇੱਕ ਰਸ ਵਸ ਰਿਹਾ ਆਪਣੇ ਜਗਤ ਦੇ ਵਿੱਚ। ਕਹਿੰਦੇ ਘਟ ਹੀ ਖੋਜੋ ਭਾਈ, ਸੋ ਇਸ ਕਰਕੇ ਹੇ ਭਾਈ ਜਨੋ, ਉਸ ਨੂੰ ਹਿਰਦੇ ਦੇ ਵਿੱਚੋਂ ਹੀ ਲੱਭਣਾ ਕਰੋ। ਕਹਿੰਦੇ ਬਾਹਰ ਭੀਤਰ ਏਕੋ ਜਾਨਹੁ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਬਾਹਰ ਭੀਤਰ ਏਕੋ ਜਾਨਹੁ, ਅਰਥਾਤ ਕਿ ਬਾਹਰੀ ਜਗਤ ਦੇ ਵਿੱਚ ਵੀ ਤੇ ਆਪਣੇ ਅੰਦਰ ਵੀ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਜਾਣਨਾ ਕਰੋ। ਔਰ ਇਹੋ ਗੁਰ ਗਿਆਨ ਬਤਾਈ, ਸਾਡੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਇਹੀ ਗਿਆਨ ਦੀ ਬਾਤ ਬਤਾਈ ਹੈ ਕਿ ਉਸ ਨੂੰ ਅੰਦਰ ਬਾਹਰ ਇੱਕੋ ਜਿਹਾ ਕਰਕੇ ਜਾਣੋ। ਕਹਿੰਦੇ ਜਨ ਨਾਨਕ ਬਿਨ ਆਪਾ ਚੀਨੈ, ਨਾਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਆਪੇ ਦੀ ਪਛਾਣ ਤੋਂ ਬਗੈਰ ਮਿਟੈ ਨਾ ਭਰਮ ਕੀ ਕਾਈ। ਆਤਮਾ ਔਰ ਪਰਮਾਤਮਾ ਦੇ ਦਰਮਿਆਨ ਜਿਹੜੀ ਭਰਮ ਦੀ ਕਾਈ ਹੈ, ਜਾਂ ਮਨ ਰੂਪੀ ਸ਼ੀਸ਼ੇ ਦੇ ਉੱਪਰ ਜਿਹੜੀ ਭਰਮ ਦੀ ਕਾਈ ਜੰਮੀ ਹੋਈ ਹੈ ਬਿੰਬ ਔਰ ਪ੍ਰਤੀਬਿੰਬ ਦੇ ਦਰਮਿਆਨ, ਮਹਾਰਾਜ ਕਹਿੰਦੇ ਉਹ ਮਿਟਦੀ ਨਹੀਂ, ਵਿੱਥ ਦੂਰ ਨਹੀਂ ਹੁੰਦੀ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਨਾਵਾਂ। ਸਾਧੋ ਇਹੋ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਰਹਾਉ। ਸਾਧੋ, ਇਹੋ ਜਗ ਭਰਮ ਭੁਲਾਨਾ, ਅਰਥਾਤ ਕਿ ਸੰਤ ਜਨੋ, ਗੁਰਮੁਖੋ, ਗੁਰੂ ਪਿਆਰਿਓ, ਇਹ ਸਾਰਾ ਜਗਤ ਹੀ ਭਰਮਾਂ ਦੇ ਵਿੱਚ ਭੁੱਲਿਆ ਹੋਇਆ। ਮਹਾਰਾਜ ਕਹਿੰਦੇ ਕਿਵੇਂ? ਕਹਿੰਦੇ ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਉਹ ਰਮੇ ਰਾਮ ਦੇ ਨਾਮ ਦੇ ਸਿਮਰਨ ਨੂੰ ਛੱਡ ਕੇ ਮਹਾਰਾਜ ਕਹਿੰਦੇ ਮਾਇਆ ਦੇ ਹੱਥਾਂ 'ਚ ਵਿਕਦਾ ਫਿਰਦਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਾਤ ਪਿਤਾ ਭਾਈ ਸੁਤ ਬਨਿਤਾ, ਤਾ ਕੈ ਰਸ ਲਪਟਾਨਾ। ਜੋਬਨ ਧਨ ਪ੍ਰਭਤਾ ਕੈ ਮਦ ਮੈਂ, ਅਹਨਿਸ ਰਹੈ ਦੀਵਾਨਾ। ਮਾਤ ਪਿਤਾ ਭਾਈ ਸੁਤ ਬਨਿਤਾ, ਮਹਾਰਾਜ ਕਹਿੰਦੇ ਆ ਜਿਹੜੀ ਮਾਤਾ ਹੈ ਨਾ, ਪਿਤਾ, ਭਰਾ ਨੇ, ਪੁੱਤਰ ਨੇ, ਬਨਿਤਾ ਘਰ ਵਾਲੀ ਹੈ ਜਿਹੜੀ, ਤਾ ਕੈ ਰਸ ਲਪਟਾਨਾ, ਇਹਨਾਂ ਦੇ ਰਸ ਦੇ ਵਿੱਚ ਹੀ ਲਿਪਟਿਆ ਫਿਰਦਾ, ਚਿੰਬੜਿਆ ਫਿਰਦਾ, ਗਲਤਾਨ ਹੋਇਆ ਫਿਰਦਾ। ਕਹਿੰਦੇ ਜੋਬਨ ਧਨ ਪ੍ਰਭਤਾ ਕੈ ਮਦ ਮੈਂ, ਅਹਨਿਸ ਰਹੈ ਦੀਵਾਨਾ। ਤੇ ਜਵਾਨੀ ਦੇ ਧਨ ਦੇ ਪ੍ਰਭਤਾ ਕੈ ਮਦ ਮੈਂ, ਅਰਥਾਤ ਕਿ ਆਪਣੀ ਵਡਿਆਈ ਦੇ ਹੰਕਾਰ ਅਥਵਾ ਨਸ਼ੇ ਦੇ ਵਿੱਚ ਰਾਤ ਦਿਨ ਦੀਵਾਨਾ ਹੋਇਆ ਫਿਰਦਾ, ਝੱਲਾ ਜਾਂ ਬੌਰਾ ਹੋਇਆ ਫਿਰਦਾ ਹੈ। ਕਹਿੰਦੇ ਦੀਨ ਦਇਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੁ, ਗੁਰਮੁਖ ਹੋਏ ਪਛਾਨਾ। ਦੀਨ ਦਇਆਲ ਸਦਾ ਦੁਖ ਭੰਜਨ, ਦੀਨਾਂ ਤੇ ਦਇਆ ਕਰਨੇ ਵਾਲਾ, ਗਰੀਬਾਂ ਤੇ ਰਹਿਮ ਕਰਨੇ ਵਾਲਾ, ਸਦਾ ਹੀ ਸਾਡੇ ਦੁੱਖਾਂ ਦਾ ਨਾਸ਼ ਕਰਨੇ ਵਾਲਾ ਹੈ, ਦੁੱਖਾਂ ਦਾ ਭੰਜਨ ਕਰਨੇ ਵਾਲਾ ਹੈ। ਕਹਿੰਦੇ ਤਾ ਸਿਉ ਮਨ ਨਾ ਲਗਾਨਾ, ਪਰੰਤੂ ਉਸ ਪਰਉਪਕਾਰੀ ਹਰੀ ਪਰਮੇਸ਼ਰ ਦੇ ਚਰਨਾਂ ਦੇ ਨਾਲ ਮਨ ਨੂੰ ਲਗਾਉਣਾ ਹੀ ਨਹੀਂ ਕਰਦਾ ਜੀਵ। ਕਹਿੰਦੇ ਜਨ ਨਾਨਕ ਕੋਟਨ ਮੈਂ ਕਿਨਹੁ, ਨਾਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ ਕਿ ਕਰੋੜਾਂ ਦੇ ਵਿੱਚੋਂ ਕਿਸੇ ਵਿਰਲੇ ਹੀ ਗੁਰਮੁਖ ਗੁਰੂ ਪਿਆਰੇ ਨੇ ਮਹਾਰਾਜ ਕਹਿੰਦੇ ਗੁਰਮੁਖੇ ਹੋਏ ਪਛਾਨਾ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਹੋ ਕੇ ਹਰੀ ਪਰਮੇਸ਼ਰ ਨੂੰ ਪਛਾਨਣਾ ਕੀਤਾ ਹੈ। ਕਹਿੰਦੇ ਦੀਨ ਦਇਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੁ, ਗੁਰਮੁਖ ਹੋਏ ਪਛਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।